ਬੰਦ ਕਰ ਦੇ, ਬੰਦ। ਉਹ ਬੰਦ ਕਰ ਦੇ ਕਹਿੰਦਾ। ਉਹ ਫੋਰਮੈਨ, ਦੇ ਦੇ ਰੱਸੀ, ਚੜ੍ਹਾ ਦੀ ਟੈਂਕੀ ਉੱਪਰ। ਜਿੰਦਲ ਗੋਲਡ ਵਾਟਰ ਸਟਰੋਂਗ ਟੈਂਕੀ। ਇਹ ਸਿੰਕ ਆਇਆ 37 ਬਾਈ 18 ਦਾ। ਹੈਗੀ ਹੈ ਅੰਦਰ ਹੈ? ਚੱਲ ਦੇਖ ਲੈਂਦੇ ਆ, ਕੋਈ ਗੱਲ ਨਹੀਂ। ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, MANI PLUMBER DA SAFARNAMA ਦੇਖਣ ਵਾਲਿਆਂ ਨੂੰ ਤੇ ਸਵਾਗਤ ਹੈ ਬਾਈ ਤੁਹਾਡਾ ਅੱਜ ਦੇ ਇਸ ਨਵੇਂ ਬਲੌਗ ਵਿੱਚ। ਓ ਇੱਕ ਮਿੰਟ ਰੁਕ ਜਾ ਬਾਬੂ, ਓ ਇੱਕ ਮਿੰਟ ਰੁਕ ਜਾ, ਮੈਂ ਹੁਣੇ ਬਲੌਗ ਸ਼ੁਰੂ ਕਰਿਆ ਵਾ। ਕਿੱਥੇ ਆ ਤੂੰ?
मैं बोल रहा हूँ, दोनों बाथरूम का एक ही लाइन है।
ਹਾਂ, ਕਿੱਥੇ ਨਾਲ ਕਿੰਨੀ ਹੈ? ਦੋ ਸਪਲਾਈਆਂ ਇੱਥੇ ਕਿੰਨੀਆਂ ਹੈ? ਦੋ ਆ, ਫਿਰ ਇਹ 'ਚ ਇੱਕ ਭਰਨੇ ਵਾਲੀ ਹੋਣੀ ਹੈ।
अरे फिर वाले बाथरूम का सप्लाई पीछे है।
ਪਿੱਛੇ ਗਰਾਊਂਡ ਵਾਲੀ ਦੇ ਨਾਲ ਜੋੜ ਦੂੰਗੇ। ਹਾਂ ਹਾਂ, ਠੀਕ ਹੈ। ਤੇ ਬਾਈ NRI colony ਦੇ ਵਿੱਚ ਆਪਾਂ ਅੱਜ ਟੈਂਕੀ ਦੀ ਫਿਟਿੰਗ ਕਰਨ ਵਾਸਤੇ ਆਏ ਹੋਏ ਆ। ਟੈਂਕੀ ਫਿੱਟ ਕਰਨੀ ਹੈ, ਮਾਲਕ ਕਹਿੰਦੇ ਉੱਪਰ ਟਾਇਲ ਲੱਗ ਰਹੀ ਹੈ ਤੇ ਟਾਇਲ ਲੱਗਣ ਤੋਂ ਪਹਿਲਾਂ ਤਾਂ ਟੈਂਕੀ ਫਿੱਟ ਕਰ ਦਿਓ, ਥੜਾ ਬਣਿਆ ਹੋਇਆ ਉੱਪਰ। ਤੇ ਬਾਈ ਦੇਖ ਸਕਦੇ ਹੋ ਤੁਸੀਂ, ਕੋਠੀ ਦੇ ਵਿੱਚ ਚੱਲ ਰਿਹਾ ਕੰਮ ਮਾਰੋ ਮਾਰ, ਸੀਲਿੰਗ ਹੋ ਗਈ। ਸਾਰੀਆਂ ਕੋਠੀਆਂ ਦੀਆਂ ਟੈਂਕੀਆਂ ਇੱਧਰ ਵਾਲੇ ਤੇ ਰੱਖ ਹੋ ਗਈਆਂ ਨਾ, ਆਪਣੀ ਹੋ ਰਹਿੰਦੀ ਹੈ ਬਸ ਰੱਖਣੇ ਨੂੰ ਦੋ ਟੈਂਕੀਆਂ। ਦੋ ਕੋਠੀਆਂ ਬਾਈ ਕਿਸੇ ਹੋਰ ਪਲੰਬਰ ਨੇ ਕਰੀਆਂ ਇਹ, ਤੇ ਆਪਣੇ ਕੋਲ ਆਹ ਦੋ ਕੋਠੀਆਂ ਕੰਮ ਤਾਂ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਹੀ ਹੋਣਾ। ਦੋਨਾਂ ਕੋਠੀਆਂ ਦੇ ਬਲੌਗ ਪਾਏ ਹੋਏ ਆਪਾਂ ਫਿਟਿੰਗ ਦੇ, ਸੀਵਰੇਜ ਦੇ ਥੱਲੇ ਜਿਹੜੀ ਪਾਈ ਆਪਾਂ ਪਾਈਪਾਂ, ਤੇ ਇਹਨਾਂ ਦੇ ਕਨੈਕਸ਼ਨ ਆਪਣੇ ਇੱਧਰ ਟੈਂਕੀ ਦਾ ਕਰੇ ਹੋਏ ਆ ਤੇ ਸਪਲਾਈਆਂ ਰਹਿੰਦੀ ਜੋੜਨੇ ਨੂੰ, ਇਹਦਾ ਕਰਦੇ ਆ ਬਾਈ ਕੰਮ। ਲੱਗ ਗਈਆਂ ਥੱਲੇ ਟਾਈਲਾਂ। ਟੈਂਕੀ ਫਿੱਟ ਕਰਨ ਵਾਸਤੇ ਬਾਈ ਸਮਾਨ ਆਪਾਂ ਲਿਆਏ ਤੇ ਮਾਲਕ ਕਹਿੰਦੇ ਸਪਲਾਈਆਂ ਦੋ ਦੋ ਬਾਥਰੂਮਾਂ ਦੀ ਜੋੜ ਕੇ ਇੱਕ ਇੱਕ ਕਰ ਦਿਓ। ਠੀਕ ਆ ਬਾਬੂ?
हाँ।
ਇਹ 'ਚ ਹੁਣ ਫਰੈਸ਼ ਵਾਲੀ ਆ ਚੈੱਕ ਕਰ ਲੂੰਗੇ ਆਪਾਂ। ਇੱਕ ਫਰੈਸ਼ ਦੀ ਹੈ ਤੇ ਦੋ ਬਾਥਰੂਮਾਂ ਦੀ ਇਕੱਠੀਆਂ ਹੋਈਆਂ ਪਹਿਲਾਂ ਹੀ, ਗਰਾਊਂਡ ਔਰ ਫਸਟ ਦੀ। ਇੱਕ ਉਹ ਪਿੱਛੇ ਵਾਲੀ ਚੜੀ ਹੋਈ ਹੈ ਬਾਥਰੂਮ ਦੀ, ਗਰਾਊਂਡ ਫਲੋਰ ਵਾਲੇ ਦੀ। ਗਰਾਊਂਡ ਫਲੋਰ ਵਿੱਚ ਆਪਣੇ ਦੋ ਬਾਥਰੂਮ ਹੈ, ਇੱਕ ਆਹ ਸਪਲਾਈ ਚੜ੍ਹੀ ਹੋਈ ਆ ਉਹਦੀ। ਤੇ ਬਾਈ ਇੱਧਰ ਦੋ ਕਿਚਨਾਂ ਦੀਆਂ ਅੱਡ ਅੱਡ ਚੜ੍ਹੀਆਂ ਵੀਆਂ, ਇਹ ਵੀ ਆਪਾਂ ਨੇ ਜੁਆਇੰਟ ਕਰ ਲੈਣੀਆਂ ਸਪਲਾਈਆਂ। ਤੇ ਸਮਾਨ ਬਾਈ ਤੁਹਾਨੂੰ ਦਿਖਾ ਦਿੰਦੇ ਆ, ਸੁਪਰੀਮ ਕੰਪਨੀ ਦਾ ਆਇਆ ਸਮਾਨ ਸਾਰਾ ਹੀ। ਠੀਕ ਆ ਬਾਬੂ?
हाँ।
ਸੁਪਰੀਮ ਦਾ ਆਇਆ ਸਮਾਨ।
तो सुप्रीम है।
ਆਹ ਹੈ।
है।
ਸਪਲਾਈਆਂ ਦੋ ਦੋ ਹੋਣੇ ਕਰਕੇ ਇੰਚੀ ਦੇ ਉੱਪਰ ਸੁਰਾਖ ਮਾਰ ਕੇ ਇੰਚੀ ਦਾ ਕਨੈਕਸ਼ਨ ਜੋੜੂੰਗੇ। ਪੌਣੀ ਦੇ ਨਹੀਂ ਇਸ ਵਾਰੀ ਕਰੇ ਆਪਾਂ ਨੇ, ਤਾਂ ਕਿ ਪ੍ਰੈਸ਼ਰ ਬਈ ਥੋੜ੍ਹਾ ਜਿਹਾ ਵੱਧ ਗਿਆ, ਵੱਧ ਕੇ ਆਊਗਾ ਨਾ ਬਾਬੂ, ਫਰਕ ਤਾਂ ਪਊਗਾ ਹੀ। ਕਿੱਥੇ ਇੰਚੀ ਦਾ, ਕਿੱਥੇ ਪੌਣੀ ਦਾ ਕਰਨਾ ਸੁਰਾਖ, ਕਈ ਵਾਰੀ ਪ੍ਰੈਸ਼ਰ ਘੱਟ ਜਾਂਦਾ ਏ। ਚਲੋ ਬਾਈ, ਫਿਰ ਹੁਣ ਅੱਗ ਦੇ ਹੋਈਏ ਦੁਆਲੇ, ਅੱਗ ਬਾਲ ਕੇ ਫਿਰ ਟੈਂਕੀ ਦੇ ਵਿੱਚ ਸੁਰਾਖ ਮਾਰੂੰਗੇ ਤੇ ਨਿੱਪਲ ਧਰ ਦਈਏ ਬਾਈ ਗਰਮ ਹੋਣੇ ਵਾਸਤੇ, ਨਾਲੇ ਥੋੜ੍ਹੀ ਜਿਹੀ ਅੱਗ ਸੇਕ ਲਈਏ। ਅੱਜ ਤਾਂ ਖੈਰ ਬਾਬੂ ਧੁੱਪ ਨਿਕਲੀ ਹੋਈ ਹੈ ਸੋਹਣੀ, ਕਿੰਨੇ ਦਿਨ ਬਾਅਦ ਧੁੱਪ ਨਿਕਲੀ ਅੱਜ। ਆਹ ਪਿਆ ਨਿੱਪਲ ਬਾਈ ਆਪਣੇ ਕੋਲ ਪੌਣੀ ਇੰਚੀ ਦਾ, ਤੇ ਗਰਮ ਕਰਕੇ ਇਹਦੇ ਨਾਲੇ ਵੱਜੂਗੇ ਨਾ ਪੌਣੀ ਵਾਲੇ ਨਾਲੇ, ਪੌਣੀ ਵਾਲੇ ਨਾਲ ਵੱਜੂਗੇ, ਇੰਚੀ ਵਾਲੇ ਨਾਲ ਵੱਜੂਗੇ ਸੁਰਾਖ? ਇੰਚੀ ਦਾ ਨਿੱਪਲ ਤਾਂ ਹੈ ਨਹੀਂ ਫਿਰ ਆਪਣੇ ਕੋਲ। ਇਹਨੂੰ ਮਾਰ ਕੇ ਖੁੱਲ੍ਹਾ ਕਰ ਲੂੰਗਾ ਮਾੜਾ ਜਿਹਾ। ਕਿਆ ਕਹਿੰਦਾ? ਆਰ ਪਾਰ ਕਰ ਲੂੰਗੇ ਇਹਨੂੰ। ਥੈਲਿਆਂ ਨੂੰ ਲਾਉਣੀ ਬਾਈ ਅੱਗ, ਲੱਕੜ ਹੈ ਨਹੀਂ ਉਰੇ। ਥੈਲਿਆਂ ਪਰੇ ਅੱਗ ਬਾਲ ਕੇ ਤੇ ਮਾਰਦੇ ਆ ਸੁਰਾਖ ਇਹਦੇ। ਖਾਸਾ ਫਰਕ ਹੈ।
ਖਾਲੀ ਖੁੱਲੀ गुरुद्वारे मंदिर के पास हो सकती है बैठ के।
ਕਰ ਲੈ, ਕਰ ਲੈ, ਖੁੱਲੀ ਚੱਲੂ। 1000 ਲੀਟਰ ਦੀ ਟੈਂਕੀ ਹੈ, ਇਹ ਤਾਂ ਨਾਰਮਲ ਜਿਹੀ ਉਹ ਹੈ ਨਾ, ਜ਼ਿਆਦਾ ਹੈਵੀ ਨਹੀਂ ਦਿਖਾ ਰਹੇ। 3000 ਵਾਲੀ ਹੋਣੀ ਹੈ ਨਾ ਬਾਬੂ ਟੈਂਕੀ ਇਹ। ਜਮੀ ਬੋਦੀ ਹੋਆ, ਮਾੜਾ ਜਿਹਾ ਨਿੱਪਲ ਗਰਮ ਕਰਦੇ ਜਦੇ ਸੁਰਾਖ ਹੋ ਗਿਆ ਆਰ ਪਾਰ।
ਦੋ ਟੈਂਕੀਆਂ ਅੱਜ ਜੇ ਉਧਰ ਵਾਲੀ ਵੀ ਦੇਖਦੇ ਆ, ਉਹ ਪਈ ਆ ਬਾਈ ਟੈਂਕੀ ਪਈ ਪਰਾਂ, ਉਹਦੇ ਕਨੈਕਸ਼ਨ ਆਪਾਂ ਸੁਰਾਖ ਮਾਰੇ ਹੋਏ ਆ ਪਹਿਲਾਂ ਹੀ। ਲੈ ਬਾਬੂ, ਇੱਕ ਟੈਂਕ ਨਿੱਪਲ ਲੱਗ ਗਿਆ, ਠੀਕ ਹੈ, ਕੱਸ ਤੇ ਇੱਕ ਟੈਂਕ ਨਿੱਪਲ। ਆਹ ਪਏ ਇਹਦੇ ਚੈੱਕ ਨਟ ਜੀ, ਵਿੱਚ ਵੜਨਾ ਪੈਣਾ ਇੱਕ ਵਾਰੀ ਤੈਨੂੰ, ਕਾੜਾ ਜਿਹਾ ਘੁੱਟ ਭਰਨਾ ਪੈਣਾ। ਦੂਆ ਕਿੱਧਰ ਮਾਰਾਂ ਫਿਰ?
इधर मारो, टिक्की 'ਚ।
ਆਹ ਟਿੱਕੀ 'ਚ? ਬਾਹਰ ਟਿੱਕੀ ਕੇ ਵਿੱਚ?
ਵਿੱਚ।
ਨਹੀਂ, ਇਹਨੂੰ ਇੱਥੇ ਸਾਈਡ, ਇਹਨੂੰ ਵੀ ਸਾਈਡ ਪਰੇ ਮਰਾ ਲਓ ਉਰੇ।
नहीं, इधर फुल ट्रैप आ गया यार, ऐसे खींचना पड़ेगा।
ਅੱਛਾ, ਐਲ ਲਾ ਕੇ। ਠੀਕ ਹੈ। ਨਹੀਂ ਸਾਕਟ। ਇੱਧਰ ਮੇਰੇ ਕਿੰਨੀ ਮਾਰ। ਟੋਟਾ ਪਿਆ, ਟੋਟਾ ਲਾ ਦਵਾਂ। ਉਂਗਲੀ ਕਿਉਂ ਰੱਖ ਰਿਹਾ? ਬਸ। ਮਾੜੇ ਪਲੰਬਰ ਦੀ ਨਿਸ਼ਾਨੀ ਆ, ਪੱਕਾ ਸਲੂਸ਼ਨ ਡੋਲ੍ਹਦਾ ਹੁੰਦਾ।
ਬਸ।
ਜਿੰਨੀ ਛੇਤੀ ਕਾਹਲੀ ਕਰਦਾ, ਕਾਹਲੀ ਅੱਗੇ ਟੋਏ ਮਿਲੇ ਜਾਂਦੇ। ਬਸ। ਟਾਈਟ ਚੜ੍ਹਦੀਆਂ ਥੋੜ੍ਹੀਆਂ ਐਲਮਟੀਆਂ ਨਾ ਇਹਦੀਆਂ। ਚੱਲ ਆ ਜਾ ਉੱਧਰ ਨੂੰ ਚੱਕ, ਹੁਣ ਸਪਲਾਈ ਜੋੜੀਏ। ਉਹ 'ਚ ਸਪਲਾਈ ਚੈੱਕ ਕਰਨੇ ਪੈਣੇ, ਕਿਹੜੀ ਭਰਨੇ ਵਾਲੀ ਹੈ, ਕਿਹੜੀ ਟੈਂਕੀ ਵਾਲੀ ਹੈ। ਥੱਲੇ ਜਾ ਕੇ ਫੂਕ ਮਾਰ ਕੇ, ਠੀਕ ਹੈ, ਫਿਰ ਚੈੱਕ ਕਰਦੇ ਆ ਇਹਨੂੰ।
ਇਹਦੇ 'ਚ ਦੋ ਰਸੋਈਆਂ ਔਰ ਇੱਕ ਬਾਥਰੂਮ ਦੀ ਸਪਲਾਈ ਜੁਆਇੰਟ ਹੋ ਗਈ, ਠੀਕ ਹੈ। ਅੱਛਾ, ਇੱਕ ਸਪਲਾਈ ਜੁੜ ਗਈ ਬਈ ਆਪਣੀ ਟੈਂਕੀ ਦੇ ਨਾਲ। 1 ਮਿੰਟ ਰੁਕ ਜਾ ਬਾਬੂ। ਲਿਆ ਬੋਲ। ਕੰਮ ਆਪਣਾ ਨਿਬੜਨ ਵਾਲਾ ਹੀ ਆ ਬਾਈ, ਕੰਮ ਥੋੜ੍ਹਾ ਬਹੁਤ ਹੀ ਰਹਿ ਗਿਆ ਟੈਂਕੀ ਦਾ। ਠੀਕ ਆ ਬਾਬੂ?
ਹਾਂ।
ਫਿਰ ਪਰਲੀ ਟੈਂਕੀ ਦਾ ਵੀ ਦੇਖਦੇ ਆ ਉੱਧਰ। ਉਹ ਪਈ ਆ। ਇੱਕ ਕਾਗਜ਼ ਤਾਂ ਕੱਢਿਆ ਨਹੀਂ ਵਿੱਚ ਤੇ ਤੈਂ। ਇੱਕ ਕਾਗਜ਼ ਕੱਢਿਆ ਨਹੀਂ ਤੈਂ।
टंकी का ढक्कन भी अंदर है।
ਸ਼ਾਇਦ ਅੰਦਰ ਹੀ ਪਿਆ। ਤੇਰਾ ਵੀ ਕੰਮ ਇਹੋ ਜਿਹਾ ਹੀ ਆ, ਨੀਚੇ ਪਿਆ ਢੱਕਣ, ਦੇਖ ਲੈ।
बस वीडियो बंद कर दो।
ਲਿਆ, ਹੁਣ ਕਿਆ ਕਰਨਾ, ਬੋਲ।
ਆ ਨਹੀਂ ਖਾਣੀ ਫੋਨ।
ਇੱਧਰ ਵਾਲੀ ਟੈਂਕੀ ਦਾ ਬਾਈ ਆਪਣਾ ਕੰਮ ਕੰਪਲੀਟ ਹੋ ਗਿਆ, ਜੁੜ ਗਈਆਂ ਬਾਈ ਸਾਰੀਆਂ ਸਪਲਾਈਆਂ। ਇਹ ਚ ਲਾ ਕੇ ਦੇਖੀਂ ਟੋਟਾ ਬਾਬੂ, ਓਵਰਫਲੋ ਵਾਲਾ।
ਹਾਂ।
ਓਵਰਫਲੋ ਦਾ ਦੇਖੀਂ ਲੱਗਦਾ ਟੋਟਾ। ਦੇ ਤੇ ਸਾਰੇ। ਇੱਧਰ ਵਾਲੀ ਟੈਂਕੀ ਦਾ ਵੀ ਦੇਖੀਏ ਫਿਰ ਹੁਣ, ਸਪਲਾਈਆਂ ਦਾ ਕਰੀਏ ਜੋੜ ਤੋੜ। ਪੂਰੇ ਕੱਢ ਕੇ ਐਂਡ ਕੈਪ ਲਾ ਗਏ ਤੇ ਉੱਦਣ ਆਪਾਂ ਜੋੜੀ ਨਹੀਂ ਸੀ ਬਾਈ ਟੈਂਕੀ ਇਹ। ਪਿਛਲੀ ਵੀਡੀਓ 'ਚ ਦੇਖਿਆ ਹੋਣਾ ਤੁਸੀਂ ਵੀ, ਟੈਂਕੀ ਦੀ ਫਿਟਿੰਗ ਕੰਪਲੀਟ ਨਹੀਂ ਤੀ ਕਰਾਈ ਮਾਲਕਾਂ ਨੇ। ਤੇ ਟੈਂਕੀ ਦੇ ਵਿੱਚ ਪਾਣੀ ਚੈੱਕ ਕਰੀਏ ਕਿੰਨਾ ਕੁ ਹੈ ਬਾਈ। ਅੱਧੀ ਕੁ ਆ ਟੈਂਕੀ। ਤੇ ਫਰੈਸ਼ ਵਾਲੀ ਲਾਈਨ ਬਾਈ ਜੁੜਨੇ ਨੂੰ ਰਹਿੰਦੀ ਆ ਹਜੇ। ਬਾਬੂ ਜੁੜ ਗਿਆ ਸਪਲਾਈ ਓਏ। ਠੀਕ ਆ, ਠੀਕ ਆ, ਕਰਦੇ ਸਮਾਨ ਕਲੋਜ਼। ਇਸੇ ਦੇ ਨਾਲ ਆਪਾਂ ਅੱਜ ਦੇ ਬਲੌਗ ਦੀ ਇੱਥੇ ਹੀ ਸਮਾਪਤੀ ਕਰ ਦੇਣੀ ਆ। ਓ ਸਪਲਾਈ ਰਹਿ ਗਈ ਇੱਕ ਜੋੜਨੇ ਨੂੰ। ਅੱਜ ਢਿੱਲਾ ਚੱਲ ਰਿਹਾ ਤੂੰ। ਅੱਜ ਤੇਰਾ ਲੱਜਣ ਲਹਿਆ ਨਹੀਂ ਮੈਨੂੰ ਲੱਗਦਾ ਅੱਜ ਕੰਮ। ਕੱਲ੍ਹ ਤਾਂ ਪੱਟ ਪੱਟੀ ਦਾ ਕੰਮ ਤਾਂ, ਅੱਜ ਤਾਂ ਸਪਲਾਈਆਂ ਜੋੜ ਰਹੇ ਆ। ਹਿੰਮਤ ਮਾਰ ਮਾੜੀ ਜਿਹੀ ਫੁਰਤੀ, ਦਿਨ ਦੇਖ ਲੈ ਕਿੱਥੇ ਭੱਜਿਆ ਜਾ ਰਿਹਾ। ਉਹ ਚਲੇ ਗਿਆ ਸੂਰਜ ਬਾਈ। ਟੈਂਕੀਆਂ ਦੀ ਫਿਟਿੰਗ ਕਰਤੀ ਬਾਈ ਦੋ ਦੀ।
ਤੇ ਬਾਈ ਕੰਮ ਸ਼ੁਰੂ ਕਰਿਆ ਤਾਂ ਆਪਾਂ ਨੇ ਅੱਜ 12 ਵਜੇ, 12, 1 ਵੱਜ ਗਿਆ ਤਾ ਬਾਈ ਅੱਜ। ਤੇ ਟੈਂਕੀਆਂ ਦੀ ਫਿਟਿੰਗ ਕਰਤੀ ਬਾਈ, ਦੇਖ ਸਕਦੇ ਆ ਤੁਸੀਂ ਪਿੱਛੇ 1000 1000 ਲੀਟਰ ਦੀਆਂ ਦੋ ਟੈਂਕੀਆਂ, 1000 ਲੀਟਰ ਪਰਾਂ ਰੱਖੀ ਹੈ ਤੇ 1000 ਲੀਟਰ ਇੱਧਰ ਰੱਖੀ ਹੈ। ਤੇ ਉਹ ਟੈਂਕੀ ਆਪਾਂ ਪਹਿਲਾਂ ਰੱਖ ਗਏ। ਤੇ ਜਿਹੜੇ ਮੇਰੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣਾ ਜੁੜ ਸਕਦੇ ਆ ਤੇ ਆਪਣਾ ਪੁਰਾਣੇ ਬਲੌਗ 'ਚ ਦੇਖ ਸਕਦੇ ਤੁਸੀਂ। ਠੀਕ ਆ ਬਾਬੂ, ਹੋਰ ਕੋਈ ਗੱਲਬਾਤ ਕਹਿਣੀ ਹੈ?
ਵੀਡੀਓ ਮੇਂ ਬਣੇ ਰਹੋ।
ਵੀਡੀਓ ਨੂੰ ਬਾਈ ਕਮੈਂਟ ਆਪਣਾ ਜ਼ਰੂਰ ਕਰਿਆ ਕਰੋ ਦੇਖ ਕੇ ਵੀਡੀਓ। ਵੀਡੀਓ ਸਾਨੂੰ ਕਿੱਦਾਂ ਦੀ ਲੱਗੀ ਹੈ, ਤੁਹਾਡੇ ਵੱਲੋਂ ਕਿੱਦਾਂ ਰਿਸਪੌਂਸ ਆਉਂਦਾ, ਸਾਡਾ ਹੌਸਲਾ ਬਣਿਆ ਰਹਿੰਦਾ ਏ। ਠੀਕ ਆ ਬਾਬੂ, ਅੱਜ ਦੇ ਦਿਨ ਦੀ ਇੰਨੀ ਕੁ ਗੱਲਬਾਤ ਸੀ ਬਾਈ। ਸਵੇਰੇ ਨਵੇਂ ਬਲੌਗ ਦੇ ਨਾਲ ਸਵੇਰੇ 8 ਵਜੇ ਮਿਲੂੰਗੇ। ਤੇ ਅੱਜ ਦੇ ਬਲੌਗ ਵਿੱਚ ਇੰਨਾ ਕੁ ਤਾਂ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਸਾਰਿਆਂ ਦਾ।